ਐਮਐਲਏ ਸਾਹਿਬ, ਜਿਹੜਾ ਇੱਕ ਅਕਾਲੀ ਦਲ ਵੱਲੋਂ ਸਵਾਲ ਉਠਾਇਆ ਜਾ ਰਿਹਾ ਕਿ ਕਾਗਜ਼ ਪਾੜੇ ਜਾ ਰਹੇ ਜਿਹੜੇ ਨਾਮਾਂਕਨ ਭਰਨ ਗਏ ਆ, ਕੀ ਕਹਿਣਾ ਚਾਹੋਗੇ ਸਨੌਰ ਹਲਕੇ ਤੋਂ ਜਿਹੜੀ ਖਬਰ ਆ ਰਹੀ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਇਹ ਵਾਈਟ ਕਰਨ ਆਏ ਹੋ ਸਾਰੇ ਜਣੇ। ਮੈਂ ਦੱਸਣਾ ਚਾਹੁੰਦਾ ਹਲਕਾ ਸਨੌਰ ਵਾਸੀ ਨੂੰ ਤੇ ਮੇਰੇ ਵੀਰ ਨੂੰ ਛੋਟੇ ਨੂੰ ਵੀ ਨਾ ਮੈਂ ਕਿਸੇ ਨਾਲ ਧੱਕਾ ਕੀਤਾ ਤੇ ਨਾ ਮੈਂ ਕਰਾਂ। ਤਕਰੀਬਨ ਜਿਹਦੇ ਵਾਸਤੇ ਇਹ ਰੌਲਾ ਪਿਆ ਸੀ ਸਵੇਰੇ ਸਵੇਰੇ, ਮੈਂ ਇੱਕ ਦਿਨ ਬੇਨਤੀ ਕੀਤੀ ਸੀ ਪਹਿਲੋਂ, ਸਾਡੇ 17 ਪਿੰਡ ਆ ਬਹਾਦਰਗੜ੍ਹ ਦੇ ਵਿੱਚ, ਬਲਾਕ ਸਨੌਰ 'ਚ। ਉਹਦੇ 'ਚ ਸਾਰਿਆਂ ਨੇ ਇੱਕ ਰਾਏ ਬਣਾਈ ਸੀ ਵੀ ਅਸੀਂ ਕਿਸੇ ਨੇ ਵੀ ਉਹਦੇ 'ਚ ਕਾਗਜ਼ ਨਹੀਂ ਭਰਨੇ, ਉਹ ਸਾਡੀ ਕਮੇਟੀ ਬਣਨੀ ਆ। ਤੇ ਤਕਰੀਬਨ ਮੈਂ ਹੁਣ ਵੀ ਪੁੱਛਿਆ ਵੀ ਸ਼ਾਇਦ ਦੋ ਕੁ ਬੰਦਿਆਂ ਨੇ ਕਾਗਜ਼ ਭਰੇ, ਇੱਕ ਧਰਮਵੀਰ ਗਾਂਧੀ ਜੀ ਭਰਾ ਕੇ ਗਏ ਨੇ ਤੇ ਦੋ ਬੰਦਿਆਂ ਨੇ ਆਪ ਭਰੇ ਨੇ। ਮੇਰੀ ਪਹਿਲੋਂ ਵੀ ਇਹਨਾਂ ਨਾਲ ਗੱਲ ਹੋਈ ਸੀ ਤੇ ਅੱਜ ਵੀ ਅਸੀਂ ਉੱਥੇ ਆਏ ਸੀ। ਜਦੋਂ ਉੱਥੇ ਗਏ ਬੰਦੇ, ਸਾਰਿਆਂ ਨੇ ਰਿਕੁਐਸਟ ਕੀਤੀ ਸਾਰਿਆਂ ਨੇ ਵੀ ਤੁਸੀਂ ਜਿਹੜੇ ਕਾਗਜ਼ ਆਪਾਂ ਇਹਨਾਂ ਪਿੰਡਾਂ 'ਚ ਨਹੀਂ ਭਰਨੇ। ਉਹਨੂੰ ਉਹਨਾਂ ਨੇ ਇਸ਼ੂ ਬਣਾ ਲਿਆ ਆਪਣੀ ਮਰਜ਼ੀ ਨਾਲ। ਲੋਕਾਂ ਨੇ ਆਪ ਸਾਰਾ ਕੁਝ ਉੱਥੇ ਦੇਖਿਆ, ਸਾਰਾ ਕੁਝ। ਅਸਲ ਕੀ ਆ, ਲਾਈਨ ਜਦੋਂ ਲੱਗਦੀ ਆ ਨਾ, ਰਸ਼ ਪੈ ਜਾਂਦਾ ਜ਼ਿਆਦਾ, ਲੋਕਾਂ ਨੂੰ ਕਾਹਲੀ ਹੁੰਦੀ ਆ ਬੜੀ ਵੀ ਸ਼ਾਇਦ ਸਾਡੇ ਰਹਿ ਜਾਣ। ਹੁਣ ਜਿਹੜੇ ਬੰਦੇ ਗੇਟ ਤੋਂ ਅੰਦਰ ਹੋ ਗਏ ਆ, ਉਹ ਭਾਵੇਂ ਰਾਤ ਦੇ 12 ਵੱਜ ਜਾਣ, ਉਹ ਕਾਗਜ਼ ਉਹਨਾਂ ਦਾ ਐਕਸੈਪਟੇਬਲ ਹੀ ਆ। ਇਹ ਤਾਂ ਸਿਰਫ ਇੱਕ ਇਸ਼ੂ ਬਣਾਉਣ ਆ ਜਾਂਦੇ ਆ ਮੇਰੇ ਭਰਾ, ਮੇਰੇ ਅੰਕਲ ਵੀ, ਵੀ ਸ਼ਾਇਦ ਪਤਾ ਨਹੀਂ ਕੀ ਹੋ ਗਿਆ, ਕਿਤਨਾ। ਅਸਲ ਸੀਜ਼ਨ ਲੱਗਦਾ ਹੁੰਦਾ ਸੀ ਪਹਿਲਾਂ, ਹੁਣ ਐਤਕੀ ਸੀਜ਼ਨ ਨਹੀਂ ਲੱਗਾ। ਐਤਕੀ ਲੋਕਾਂ ਨੂੰ, ਜਿਨ੍ਹਾਂ ਨੂੰ ਜਿਹੜੀਆਂ ਸਰਪੰਚੀਆਂ ਸੀ ਚਾਹੇ ਮੈਂਬਰੀਆਂ ਸੀ, ਲੋਕਾਂ ਨੂੰ ਫ੍ਰੀ ਮਿਲਣੀਆਂ ਤੇ ਲੋਕ ਫ੍ਰੀ ਵਾਂਗੂ ਹੀ, ਜਿਵੇਂ ਅਸੀਂ ਸਾਰੇ ਜਾਣੇ, ਸਾਡੇ ਤੋਂ ਕੋਈ ਪੈਸਾ ਨਹੀਂ ਸੀ ਲੱਗਾ, ਬਹੁਤ ਘੱਟ ਖਰਚੇ 'ਚ ਸਾਰੇ ਐਮਐਲਏ ਬਣੇ ਸੀ। ਐਤਕੀ ਬਿਨਾਂ ਖਰਚੇ ਤੋਂ ਲੋਕ ਸਰਪੰਚ ਤੇ ਮੈਂਬਰ ਬਣ ਰਹੇ ਨੇ ਤੇ ਉਹ ਇਹਨਾਂ ਨੂੰ ਸੂਟ ਨਹੀਂ ਕਰ ਰਿਹਾ। ਤੇ ਇੱਕਾ ਦੁੱਕਾ ਬੰਦੇ ਆ ਜਿਨ੍ਹਾਂ ਨੇ ਰੌਲਾ ਪਾਉਣਾ ਹੁੰਦਾ। ਆਲਮੋਸਟ ਮੇਰਾ ਖਿਆਲ 90% ਤੇ ਲੜ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਇੱਕ ਦੂਜੇ ਦੇ ਮੁਕਾਬਲੇ ਰਹੇ ਆ। ਅਕਾਲੀ ਦਲ ਦਾ ਤੇ ਜਾਂ ਕਾਂਗਰਸ ਦਾ ਤੇ ਮੇਰਾ ਖਿਆਲ ਇੱਕਾ ਦੁੱਕਾ ਸ਼ਾਇਦ ਕੋਈ ਬੰਦਾ ਲੜਦਾ ਹੋਵੇ ਇਲੈਕਸ਼ਨ। ਉਹ ਆਪ ਹੀ ਲੋਕਾਂ ਨੇ ਸੰਮਤੀਆਂ ਮੇਰਾ ਖਿਆਲ ਸਭ ਤੋਂ ਵੱਧ ਪੰਜਾਬ ਦੇ ਵਿੱਚ ਹੋ ਗਈਆਂ ਆ। ਲੋਕ ਸਿਆਣੇ ਆ, ਜਿਹੜੀ ਸਰਕਾਰ ਹੈ ਉਸੇ ਸਰਕਾਰ ਦੇ ਅਗਲਾ ਆਪੇ ਸਰਪੰਚ ਬਣਾ ਦਿੰਦਾ ਆ। ਤੇ ਉਹ ਅੱਜ ਜਿਹੜੀ ਤਕਲੀਫ ਆ ਉਹ ਇਹ ਆ ਵੀ ਸੰਮਤੀਆਂ ਇੰਨੀਆਂ ਕਿਉਂ ਹੋ ਗਈਆਂ, ਲੋਕ ਆਪਣੀ ਮਰਜ਼ੀ ਨਾਲ ਕਿਉਂ ਵੀ ਸਰਪੰਚ ਬਣਾ ਲਏ ਉਹਨਾਂ ਨੇ ਚੁਣ ਕੇ। ਵੀ ਪਹਿਲੋਂ ਹੀ ਇੰਟਰਫੇਰੈਂਸ ਕਰਦੇ ਨੇ ਹਾਂ, ਕੋਈ ਲੈਣਾ 10 ਰੁਪਏ ਤੇ ਇਹਨੂੰ ਬਣਾਤਾ, ਭਵਾ ਦੇਣਾ ਪਿੰਡ ਦਾ ਕੋਈ ਬੰਦਾ ਹੈਗਾ ਕਿ ਨਹੀਂ ਹੈਗਾ, ਲੈਣੇ 10 ਰੁਪਏ ਦੂਜਾ ਬੰਦਾ ਬਣਾ ਦੇਣਾ, ਪੈਸਾ ਬੰਦਾ ਹੈਗਾ ਕਿ ਨਹੀਂ ਹੈਗਾ। ਹੁਣ ਲੋਕਾਂ ਨੇ ਆਪ ਸਰਪੰਚ ਚੁਣੇ ਆ, ਉਸ ਚੀਜ਼ ਦੀ ਪ੍ਰੋਬਲਮ ਹੈ, ਹੋਰ ਕੋਈ ਪ੍ਰੋਬਲਮ।